ਰੁੱਤਾਂ ਬਦਲਦੀਆਂ ਦੇਖੀਆਂ, ਰਾਤਾਂ ਬਦਲਦੀਆਂ ਦੇਖੀਆਂ, ਰੁੱਤਾਂ ਬਦਲਦੀਆਂ ਦੇਖੀਆਂ, ਰਾਤਾਂ ਬਦਲਦੀਆਂ ਦੇਖੀਆਂ, ਪਿਆਰ ਦੀਆਂ ਝੂਠੀਆਂ ਗੱਲਾਂ ਬਾਤਾਂ ਬਦਲਦੀਆਂ ਦੇਖੀਆਂ, ਰੁੱਤਾਂ ਬਦਲਦੀਆਂ ਦੇਖੀਆਂ, ਰਾਤਾਂ ਬਦਲਦੀਆਂ ਦੇਖੀਆਂ। ਤੁਰਦੇ ਨੇ ਨਾਲ ਨਾਲ ਜੋ ਇੱਕਦਮ ਹੱਥ ਛੱਡਦੇ, ਵਿਸ਼ਵਾਸ ਦਿਆਂ ਧਾਗਿਆਂ ਨੂੰ ਤੋੜ ਕੇ ਨੇ ਭੱਜਦੇ। ਚੋਰੀ ਲੱਗਦਾ ਕੋਈ ਕੀਤੀ ਹੋਊ, ਚੋਰੀ ਲੱਗਦਾ ਕੋਈ ਕੀਤੀ ਹੋਊ, ਜੋ ਅੱਖ ਚੁਰਾ ਕੇ ਨੱਸਦੇ। ਚਿਹਰੇ ਤੇ ਲਾ ਕੇ ਨਕਾਬ ਓ, ਚਿਹਰੇ ਤੇ ਲਾ ਕੇ ਨਕਾਬ ਓ, ਹੱਥਾਂ ਵਿੱਚ ਫੜੀਆਂ ਸੌਗਾਤਾਂ ਬਦਲਦੀਆਂ ਦੇਖੀਆਂ, ਰੁੱਤਾਂ ਬਦਲਦੀਆਂ ਦੇਖੀਆਂ, ਰਾਤਾਂ ਬਦਲਦੀਆਂ ਦੇਖੀਆਂ, ਪਿਆਰ ਦੀਆਂ ਝੂਠੀਆਂ ਗੱਲਾਂ ਬਾਤਾਂ ਬਦਲਦੀਆਂ ਦੇਖੀਆਂ, ਰੁੱਤਾਂ ਬਦਲਦੀਆਂ ਦੇਖੀਆਂ, ਰਾਤਾਂ ਬਦਲਦੀਆਂ ਦੇਖੀਆਂ।